ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾ ਸਵਾ ਦੇ ਪੌਣੇ ਦਸ ਹੋਏ ਆ, ਹੁਣੇ ਚਾਹ ਪੀਤੀ ਆ, ਚਾਹ ਚੂਹ ਪੀ ਕੇ ਫ੍ਰੀ ਹੋਏ ਆ। ਵੇਖਦੇ ਆ ਅੱਗੇ ਕੀ ਕਰਨਾ ਹੈਗਾ। ਮੇਰੇ ਕੁੜਤੇ ਪਜਾਮੇ ਜਿਹੇ ਬਣਾਉਣ ਵਾਲੇ ਆ, ਉਹ ਅੱਜ ਕਰ ਦਾਂਗਾ ਤਿਆਰੀ, ਉਹ ਬਣਾਉਣਾ। ਤੇ ਨਿਗਾਹ ਤੇ ਬੜਾ ਅਸਰ ਪਿਆ ਪਿਆ ਮੇਰੀ ਤੇ।
ਚਲੋ।
ਤੇ ਜੱਪ ਨੂੰ ਬਾਕਰ ਚ ਬਹਿ ਗਿਆ ਹੈਗਾ। ਤੇ ਮੀਂਹ ਬਹੁਤ ਪਿਆ ਬਾਈ, ਮੀਂਹ ਦਾ ਤਾਂ ਸਿਰਾ ਕਰਾਤਾ। ਮੈਂ ਕਿਸੇ ਨੂੰ ਕਿਹਾ ਸੀਗਾ, ਮੈਂ ਕਿਹਾ ਸਾਡੇ ਵੱਲ ਵੀ ਭੇਜ ਦਿਓ, ਤੇ ਚਲੋ ਬਾਈ ਨੇ ਭੇਜਤਾ ਤੇ ਆਪਣੇ ਮੀਂਹ ਪੈ ਗਿਆ। ਤੇ ਬਾਈ ਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ ਦਿਲ ਤਹਿ ਦਿਲੋਂ। ਤੇ ਬਾਕੀ ਕਰਨ ਕਰਾਉਣ ਵਾਲਾ ਉਹ ਆ, ਆਪਾਂ ਹੱਸਦੇ ਹਾਂ, ਮਜ਼ਾਕ ਕਰਦੇ ਹਾਂ। ਤੇ ਬਾਕੀ ਜੋ ਕਰਨਾ ਹੈ ਨਾ, ਚੰਗਾ ਕਰਨਾ ਮਾੜਾ ਕਰਨਾ ਉਹਨੇ ਕਰਨਾ। ਬਾਕੀ ਜਿੱਦਾਂ ਦੇ ਲੋਕ ਹੋਏ ਵੇ ਉੱਦਾਂ ਦਾ ਹੀ ਹੁਣ ਰੱਬ ਆ। ਰੱਬ ਮਾੜਾ ਨਹੀਂ ਕਰ ਰਿਹਾ, ਜਿੱਦਾਂ ਦਾ ਬੀਜਦੇ ਆ ਲੋਕ ਉਹਨਾਂ ਦਾ ਉੱਦਾਂ ਦਾ ਵੱਢਦੇ ਆ, ਹੈ ਨਾ। ਅਤੇ ਜੋ ਉਹ ਕੁਦਰਤ ਨਾਲ ਖਿਲਵਾੜ ਕੀਤੇ ਆ, ਦਰੱਖਤ ਵੱਢੇ ਆ, ਉਹਦੀ ਸਜ਼ਾ ਤਾਂ ਮਿਲਣੀ ਹੈ ਨਾ। ਉਹ ਫਿਰ ਨਾ ਜਿਹੜੇ ਮੰਨ ਕੇ ਚੱਲੋ ਵੀ ਹੁੰਦੇ ਆ ਵੀ ਬੇਕਸੂਰ, ਉਹ ਵੀ ਮਾਂਜੇ ਜਾਂਦੇ ਵਿੱਚ। ਆਹ ਮੈਡਮ ਫਿਰਦੇ ਆ ਸਾਫ਼ ਸਫਾਈਆਂ ਕਰਦੀ।
ਆਂਟੀ ਨੇ ਆ ਜਾਣਾ ਹੁਣ।
ਕੀ ਕਰਦੇ ਫਿਰਦੇ ਆ? ਹੈਂ? ਆ ਜਾ ਜਾ। ਹਾਂਜੀ, ਇਹ ਮੇਰਾ ਗੰਡਾ ਜਿਹਾ ਕੀ ਕਰਦਾ ਵੇਦਾ? ਉਹ ਗੀਨੂ ਆ ਗਈ ਪੁੱਤ ਬਾਹਰ।
ਕੈਮਰਾ ਅੱਗੇ ਕਰ।
ਲੰਘਦੀ ਨਹੀਂ ਵੀਲ ਚੇਅਰ ਤੇਰੀ, ਗੱਡੀ ਲੰਘਦੀ ਨਹੀਂ ਹੁਣ। ਚੱਲ ਬਾਹਰ ਚਲੇ ਗਏ, ਚਲੋ ਬਾਹਰ ਚਲੇ ਗਏ। ਹੈਂ, ਬਾਹਰ ਚਲੇ ਗਏ। ਚਲੋ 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 ਬਈ, ਚਲੋ ਬਈ, ਚਲੋ ਬਈ, ਚਲੋ ਮੇਰਾ ਜੱਪੂ ਜਾਊਗਾ ਬਾਹਰ ਬਈ। ਚਲੋ ਚਲੋ ਚਲੋ, ਚਲ ਗਈ ਬਾਹਰ। ਚਲੋ ਬਈ ਬਾਹਰ ਚਲੋ, ਚਲੋ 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 ਚਲੋ, ਬਾਹਰ ਚਲੇ ਗਏ ਆਪਾਂ। ਚਲੋ ਚਲੋ, ਗੇੜਾ ਕੱਢ ਕੇ ਚਲੋ, ਗੇੜਾ ਕੱਢ ਕੇ ਚਲੋ ਸੋਹਣੇ, ਚਲੋ ਬਾਹਰ ਚਲੇ ਗਏ।
ਜਪਨੂਰ, ਹਾਂਜੀ। ਕਿਵੇਂ ਕਰੀਦਾ ਐ? ਬਰਸ਼ ਬਰਸ਼ ਕਰ ਦੋ ਮੰਮਾ ਦੇ ਬਰਸ਼ ਐਵੇਂ ਐਵੇਂ।
ਠੀਕ ਹੈ ਭਾਈ ਸਾਹਿਬ, ਮਿਹਰਬਾਨੀ। ਤੁਸੀਂ ਅੱਜ ਦੇ ਇੱਥੋਂ ਖੇਤਾਂ ਵਾਲਾ ਆਪਾਂ ਨੂੰ ਵਿਖਾਇਆ ਤੇ ਆਪਾਂ ਫਿਰ ਹੋਰ ਵੀ ਬਹੁਤ ਸਾਰੀਆਂ ਆਪਾਂ ਚੀਜ਼ਾਂ ਇੱਥੇ ਵੇਖਣੀਆਂ, ਬਹੁਤ ਸਾਰੇ ਪ੍ਰਬੰਧ ਵੇਖਣੇ ਨੇ ਹੋਰ ਵੀ ਗੁਰਦੁਆਰਾ ਲੰਗਰ ਸਾਹਿਬ ਦੇ।
ਮੂੰਹ 'ਚ ਨਹੀਂ ਪਾਣਾ। ਨੋ ਨੋ,
ਤੇ
ਨਹੀਂ।
ਰਮਨ ਅੱਜ ਚੂੜਾ ਪਾਈ ਬੈਠੀ ਆ, ਪਤਾ ਨਹੀਂ ਕਿੱਥੋਂ ਸ਼ੌਂਕ ਚੜ ਗਿਆ।
ਆਪਾਂ ਨੂੰ ਸੇਵਾ ਸਿੰਘ ਜੀ ਸਾਰਾ ਕੁਝ ਇੱਥੇ ਦਿਖਾਉਂਦੇ ਰਹਿਣਗੇ।
ਵੈਸੇ ਹੀ ਪਾ ਕੇ ਬੈਠੀ ਹਾਂ।
ਮਿਹਰਬਾਨੀ ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ
ਹੂੰ।
ਜੀ ਜਿਹਾ ਕਰਦੇ ਸੀ।
ਮਿਹਰਬਾਨੀ, ਧੰਨਵਾਦ ਆਪ ਜੀ ਦਾ।
ਅੱਛਾ,
ਚੱਲਾਂਗੇ ਆਪਾਂ ਇੱਥੋਂ।
ਉਹ ਬੁਰਸ਼ ਕਰੀ ਜਾਂਦਾ ਜੱਪ ਨੂੰ।
ਠੀਕ ਆ ਬਾਬਾ ਜੀ, ਮਿਹਰਬਾਨੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਪਾਈਆਂ ਹੋਈਆਂ ਲਿਪ ਲਾਈਨਰ ਹੈ ਇਹਦੇ 'ਚ।
ਤੁਹਾਡਾ
ਅੱਛਾ।
ਇੱਕ ਪਾਸੇ ਬਰਸ਼ ਫੜਿਆ ਹੋਇਆ।
ਇੱਧਰਲੇ ਪਾਸੇ ਗਾਵਾਂ ਵੀ ਬਹੁਤ ਮਾਰਦੇ ਤੇ ਥੱਲੇ ਗੱਤੇ
ਪੁੱਤ ਕੀ ਕਰਦਾ? ਕਾਕੇ, ਕੀ ਕਰਦਾ ਮੇਰਾ ਕਾਕਾ?
ਹਾਂਜੀ, ਥੱਲੇ ਮੈਟ ਵਿਛਾਏ ਆ।
ਮੇਕਅਪ।
ਹਾਂਜੀ।
ਹੈਂ,
ਕਿੰਨੇ ਡੰਗਰ ਨੇ ਸਾਰੇ ਇੱਥੇ ਆਪਣੇ ਕੋਲ?
ਕੀ ਕਰਦਾ ਸੋਹਣਾ ਕਾਕਾ?
ਸਾਢੇ ਪੰਜ ਸੌ।
ਮੇਕਅਪ।
ਬੜਾ ਵਧੀਆ ਸਾਂਭ ਸੰਭਾਲ ਆ ਇੱਥੇ ਡੰਗਰਾਂ ਦੀ, ਡੰਗਰ ਬਹੁਤ ਵਧੀਆ ਨੇ।
ਮੇਕਅਪ ਕਰ ਰਿਹਾ ਹੈ।
ਇੱਧਰ ਮਸ਼ੀਨਾਂ ਜਿੱਦਾਂ ਵੰਡ ਪਾਉਂਦੇ ਨਾ, ਪਿਛਲੇ ਦਾਣਿਆਂ ਦੇ ਇੱਥੇ ਪੀ ਜਾਂਦੇ।
ਰਮਨ ਨੇ ਮੇਕਅਪ ਕੱਟ ਕੱਟ ਜੀ ਚੱਕ ਕੇ ਖੋਲ ਲਈ ਤੇ ਜਪਨੂਰ ਉਹ ਦੇਖੋ ਬੁਰਸ਼ ਨਾਲ ਲੱਗੇ ਪਈ। ਲੈ, ਇਹ ਮੂੰਹ 'ਚ ਮਾਰਨ ਵਾਲਾ ਨਹੀਂ ਬੁਰਸ਼ ਇਹ ਪੁੱਤ,
ਆਵਾਜ਼ ਘੱਟ ਕਰਿਓ ਉਹਦੀ।
ਬੱਸਾਂ ਗੱਡੀਆਂ 'ਚੋਂ ਆਪਾਂ ਲੰਘਦੇ ਆ ਨਾ, ਇਦਾਂ ਦੇ ਖੂਹ।
ਮੈਨੂੰ ਤਾਂ ਆਪ ਨਹੀਂ ਪਤਾ ਹੈਗਾ।
ਆ ਆਪਾਂ ਆ ਗਏ ਦੇਸੀ ਘਿਓ ਦੇ ਡੱਬਿਆਂ 'ਚ।
ਆਏ ਸਾਰਾ ਗਿੱਲਾ ਕਰਤਾ
ਇੱਥੇ
ਤੇ
ਜਪਨੂਰ।
ਸਾਰਾ ਲੰਗਰ ਦੇਸੀ ਘਿਓ 'ਚ ਹੀ ਬਣਦਾ।
ਦੇਖਿਓ ਦੇਖਿਓ, ਇਹਨੂੰ ਨਵੀਂ ਚੀਜ਼ ਕੱਢੀ ਦਿਖਾਈ ਹੈ ਨਾ ਮੈਂ, ਫੜਨ ਲੱਗ ਗਈ ਜੇ ਉਹਦੇ। ਆ ਲੈ ਆ ਲੈ ਆ ਲੈ, ਆ ਵੀ ਲਾਣਾ।
ਹੂੰ ਕੱਢੂਗੀ। ਹੂੰ ਹੂੰ ਹੂੰ
ਹਜੂਰ ਸਾਹਿਬ 'ਚ
ਵੱਡੇ
ਹੂੰ
ਗੁਰਦੁਆਰਾ ਲੰਗਰ ਸਾਹਿਬ ਦੀ ਆਪਾਂ ਪਾਰਕਿੰਗ ਦੇ ਵਿੱਚ ਆ।
ਹੋਏਂਗੇ ਨਾ ਫੇਰ ਦੇਖੀ।
ਪਿਛਲੇ ਦਿਨਾਂ 'ਚ ਆਪਾਂ ਤੁਹਾਨੂੰ ਗੁਰਦੁਆਰਾ ਲੰਗਰ ਸਾਹਿਬ ਦੇ
ਆਏ ਸਾਰਾ ਬਰਸ਼ ਗਿੱਲਾ ਕਰ।
ਮੂੰਹ 'ਚ ਪਾ ਲੈਂਦੀ ਨਾ ਚੀਜ਼ ਜਿਹੜੀ ਕਿਹੜੀ ਚੱਕ ਕੇ।
ਪ੍ਰਬੰਧ ਵਿਖਾਏ ਸੀ ਤੇ ਅੱਜ ਆਪਾਂ ਉਸ ਪਾਸੇ ਜਾਣਾ ਜਿੱਧਰ ਗੁਰਦੁਆਰਾ ਲੰਗਰ ਸਾਹਿਬ ਦੀ ਖੇਤੀ ਹੁੰਦੀ ਆ।
ਜਪਨੂਰ, ਆ ਲੈ ਚੀਜੀ, ਲਓ ਚੀਜੀ ਲੈ ਲਓ। ਲੈ ਕਿਉਂ ਚੀਜੀ ਦੇ
ਆਪਾਂ ਨੂੰ ਪਿਛਲੇ ਦਿਨੇ ਵੀ ਬਾਬਾ
ਆ
ਨਾਲ ਨੂੰ ਬਿੰਦ
ਗੁਰਦੁਆਰਾ ਹੁਣਾਂ ਨੇ
ਲਿਪਸਟਿਕ ਬਹੁਤ ਸੂਟ ਆਉਂਦੀ ਹੈ
'ਚ ਝਾਕਿਆ। ਸਤਿ ਸ਼੍ਰੀ ਅਕਾਲ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਨਾ ਹੋਵੇ ਨਾ ਮੈਨੂੰ
ਅੱਛਾ,
ਤੇ ਵੇਖਦੇ ਆ
ਹੈ
ਹੂੰ,
ਕਿ ਇੱਥੋਂ ਦੇ ਪ੍ਰਬੰਧ ਆਪਾਂ ਵੇਖ ਚੁੱਕੇ ਆ ਪਿਛਲੇ ਦਿਨਾਂ ਵੀ, ਤੇ ਹੁਣ ਆਪਾਂ ਉੱਧਰ ਜਾਣਾ।
ਤੇ ਮੈਂ ਰੋਜ਼ ਤਿਆਰ ਹੋ ਕੇ ਕਦੀ ਗੱਡੀ ਹੋਵੇ ਤੇ ਕਦੀ ਇੱਧਰ ਕਦੀ ਉੱਧਰ ਕਦੀ ਘੁੰਮਣ ਦਾ ਸ਼ੌਂਕ।
ਤੇ ਇਹ ਗੁਰਦੁਆਰਾ ਲੰਗਰ ਸਾਹਿਬ ਦਾ
ਫਿਰ ਮੈਂ
ਅੱਛਾ ਅੱਛਾ
ਇਹ ਮੇਨ ਪਾਰਕਿੰਗ, ਇੱਥੋਂ ਬੱਸਾਂ ਗੱਡੀਆਂ ਸਾਰਾ ਕੁਝ ਇੱਥੋਂ ਹੀ
ਰੋਜ਼ ਦਾ ਇੱਕ ਇੱਕ ਨਵਾਂ ਸੂਟ
ਅੱਛਾ।
ਲੱਗਦਾ।
ਇਹ ਜਿਹੜੇ ਪਏ ਐਵੇਂ ਪਾਈ ਜਾਂਦੀ ਨਾ ਘਰ ਤੇ
ਮੋਹਰੇ ਮਾਰਕੀਟ ਆ ਗਈ,
ਮੈਂ ਤਾਂ ਉਹਦੇ ਭਾਈ ਗਰਮੀ ਸੀਗੀ ਬਾਹਲੀ
ਇੱਧਰਲੇ ਪਾਸੇ ਦੋ ਨੰਬਰ ਗੇਟ ਆ
ਘਰ ਨਹੀਂ ਪੈਂਦੇ ਸੂਟ ਬਈ।
ਤੇ ਮੈਂ ਤਾਂ ਮੋਟਰਸਾਈਕਲ ਤੇ ਜੱਪ ਨੂੰ ਮਸਾਂ ਲੈ ਕੇ ਗਏ।
ਤੇ ਅਗਲੇ ਪਾਸੇ ਗੁਰਦੁਆਰਾ ਸਾਹਿਬ ਆ ਗਿਆ।
ਮੇਰਾ ਨਾ ਸ਼ਰਟ ਟੀ ਸ਼ਰਟ ਫੜ ਕੇ ਖਿੱਚੇ ਪਿੱਛੇ ਨੂੰ ਵੀ ਸਾਈਡ ਤੇ ਹੋਵੋ, ਮੈਂ ਅੱਗੇ ਦੇਖਣਾਗਾ।
ਮੈਂ ਅੱਗੇ ਨੂੰ ਵੇਖਣਾ। ਹਾਂ,
ਇੱਦਾਂ ਕਰਦੀ ਐ ਬਾਈਕ ਤੇ ਤਾਂ ਫਿਰ ਖੜੀ ਹੋਊਗੀ।
ਮਿੱਤਰੋ, ਚੱਲੇ ਆਪਾਂ
ਮੈਂ ਫਿਰ ਹੌਲੀ ਕਰਦਾ ਬਾਈਕ ਵੀ
ਇਹਨੂੰ ਧੋ ਕੇ ਰੱਖਣਾ।
ਇੱਥੇ ਅੰਦਰ ਹੀ ਸਰਾਂ ਆ, ਅਸੀਂ ਆਹ ਵਾਲੀ ਸਰਾਂ ਦੇ ਵਿੱਚ
ਰਮਨ ਨੂੰ ਸੱਟ ਨਾ ਦੇਵੇ ਕਿਤੇ, ਕਿਉਂਕਿ ਮੇ- ਮੇਰੇ ਲਾ ਲੈਂਦੀ ਐ ਢੂਈ ਨਾਲ ਲੱਤਾਂ
ਇਹ ਮੈਂ ਦੋ ਚੀਜ਼ਾਂ ਧੋ ਕੇ ਲਿਆਈ।
ਠਹਿਰੇ ਹੋਏ ਆ ਬਾਬਾ ਹਰਨਾਮ ਸਿੰਘ ਜੀ ਦਾ
ਤੇ ਖੜੀ ਹੋਣ ਲੱਗ ਜਾਂਦੀ ਐ ਮੁੜ ਕੇ ਬਾਈਕ ਦੇ ਉੱਤੇ। ਫਿਰ ਮੈਨੂੰ ਪਿੱਛੇ ਤੋਂ ਧਕੇਲੂਗੀ ਵੀ ਮੈਨੂੰ ਦੇਖ ਲੈਣ ਦਿਓ।
ਇੱਧਰ ਮੋਹਰਲੇ ਪਾਸੇ ਪੰਜ ਨੰਬਰ ਗੇਟ ਦੇ ਵਿੱਚ ਵੀ ਬਹੁਤ ਸੋਹਣੀ ਸਰਾਂ ਆ।
ਬਸ ਬਸ ਬਸ, ਬਹੁਤ ਆ।
ਮੈਂ ਦੇਖ ਰਹੀ ਹਾਂ ਲੱਗਦਾ ਕਿ ਨਹੀਂ ਲੱਗਦਾ।
ਹੂੰ ਨੂਰੇ, ਕੀ ਕਰਦੇ ਆ?
ਮੇਰੀ ਆ ਰਹੀ ਵਿੱਚ।
ਹੂੰ, ਕੀ ਕਰਦੇ ਆ?
ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ ਤੇ ਅਸੀਂ ਜਾ ਰਹੇ ਹਾਂ ਜਗ੍ਹਾ ਦੇ ਵਿੱਚ ਕਿਉਂਕਿ ਹੁਣ ਮੇਲਾ ਨੇੜੇ ਆ ਰਿਹਾ। ਸੋਲਾਂ ਤਰੀਕ ਦਾ ਸਾਡੇ ਇੱਥੇ ਮੇਲਾ ਹੈ ਤੇ ਤਿਆਰੀਆਂ ਸ਼ੁਰੂ ਹੈ। ਅਸੀਂ ਹਰ ਵੀਰਵਾਰ ਜਾਈਦਾ, ਕਦੀ ਰਹਿ ਵੀ ਜਾਈ ਰਹਿ ਵੀ ਜਾਂਦਾ ਸਾਡਾ ਜਾਣਾ। ਤੇ ਪਿਛਲੇ ਵੀਰਵਾਰ ਜਦੋਂ ਗਏ ਸੀ ਉੱਥੇ ਨਾ ਪੇਂਟ ਵਗੈਰਾ ਹੋ ਰਿਹਾ ਸੀ ਤੇ ਅਸੀਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਮੱਥਾ ਟੇਕਣ ਦੀ ਕੀਤੀ ਅਸੀਂ। ਤੇ ਕਿਉਂਕਿ ਸਾਰੇ ਪਾਸੇ ਹੁਣ ਤਿਆਰੀਆਂ ਸ਼ੁਰੂ ਹੋਈ ਜਾ ਰਹੀਆਂ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਐਵੇਂ ਕਰਕੇ। ਬਾਕੀ ਜਪਨੂਰ ਵੀ ਤਿਆਰ ਹੋ ਗਿਆ। ਜਪਨੂਰ, ਸਤਿ ਸ਼੍ਰੀ ਅਕਾਲ। ਪਾਪਾ ਕੀ ਕਿੱਥੇ ਨੇ ਪੁੱਤ? ਤੇ ਸਾਡੇ ਪਾਜੀ ਨਹਾਉਂਦੇ ਪਏ ਨੇ, ਉਹ ਹੋ ਗਏ ਨੇ ਕਿਉਂਕਿ ਲਾਸਟ ਤੇ ਨਹਾਉਂਦੇ ਨੇ।
ਏਦਾਂ ਨਾ ਲੈ ਕੇ ਆਈ।
ਨੋ, ਮੈਂ ਉੱਧਰ ਥੋੜਾ ਜਾ ਰਹੀ ਹਾਂ।
ਚੂੜਾ ਪਾਇਆ ਕਾਫੀ ਟਾਈਮ ਬਾਅਦ, ਵੈਸੇ ਹੀ ਸ਼ੌਂਕ ਜਿਹਾ ਥੋੜਾ ਜਿਹਾ ਚੜਿਆ ਸੀ ਕਿ ਚੂੜਾ ਪਾਈਏ, ਕਿਉਂਕਿ ਮੈਂ ਨਾ ਸਫਾਈ ਕਰਦੀ ਪਈ ਸੀ ਤੇ ਉਹਦੇ 'ਚ ਜਦੋਂ ਡੱਬਿਆਂ 'ਚ ਵੇਖਿਆ ਤਾਂ ਚੂੜਾ ਪਿਆ ਹੋਇਆ ਸੀ। ਮੈਂ ਕਿਹਾ ਕੋਈ ਨਹੀਂ, ਅੱਜ ਪਾ ਕੇ ਦੇਖਦੇ ਹਾਂ। ਤੇ ਫਿਰ ਅੱਜ ਹਰਜੀਤ ਵੀ ਕਹਿੰਦੇ ਕਹਿੰਦੇ ਪਾ ਲੈ, ਪਰ ਗਰਮੀ ਬੜੀ ਲੱਗ ਰਹੀ ਹੈ, ਪਸੀਨਾ ਆ ਰਿਹਾ ਚੂੜਾ ਪਾ ਕੇ। ਤੁਸੀਂ ਦੱਸਿਓ ਚੂੜਾ ਸੋਹਣਾ।
ਚਾਚਾ
ਅਸੀਂ ਜਾਣ ਜਾਣ ਲੱਗੇ ਸੀ, ਸਾਡੇ ਭਾਜੀ ਵੀ ਨਾ ਬੈਠੇ ਤਿਆਰ ਹੋ ਗਏ ਨੇ ਤੇ ਅਸੀਂ ਚੱਲੇ ਹਾਂ। ਅਸੀਂ ਹੋ ਗਏ ਤਿਆਰ। ਤੇ
ਲਿਆਉਣਾ ਪਊ ਪਵਾ ਕੇ ਪਹਿਲਾਂ ਤੇ।
ਪਹਿਲੇ ਵੀ ਜਾਣਾ ਪਏਗਾ। ਠੀਕ ਹੈ, ਚਲੋ ਚਲੋ ਚਲੋ। ਪੈਟਰੋਲ ਜੇ ਰਸਤੇ 'ਚ ਖਤਮ ਹੋ ਗਿਆ ਤੇ ਫਿਰ ਪਹੁੰਚ ਜਾਵਾਂਗੇ ਉੱਥੋਂ ਤੱਕ?
ਨਹੀਂ, ਪੰਪ ਤੇ ਜਾਇਆ ਆਊਗਾ ਉਹਦੇ ਬਾਅਦ।
ਜਾਇਆ ਜਾਊਗਾ। ਨਹੀਂ ਤੂੰ ਇਹਦੀ ਨਾ ਕੁੰਡੀ ਸੱਟ ਦੀ, ਠੀਕ ਆ? ਸਿਰ
ਜੋ ਕਰ ਮਿੱਤਰਾਂ ਦੀ ਗੱਡੀ ਤੇ,
ਆਲੂ ਇਹਨੂੰ ਟੰਗੋ।
ਮਿੱਤਰਾਂ ਦੇ ਜੂਹੇ ਤੇ ਛਾਲ ਮਾਰ ਕੇ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਓਏ, ਤੇਰੀ ਮੰਮਾ ਨੂੰ ਬਾਏ ਕਰ ਦੇ, ਮੰਮਾ ਨੂੰ ਬਾਏ।
ਓਏ ਹਾਏ, ਮੈਂ ਦੂਜੇ ਪਰ ਰੁਕ ਪੈਣਾ।
ਰਮਨ ਦੀ ਏਜ ਬਾਰੇ ਸਵਾਲ ਕੀਤੇ ਗਏ। ਰਮਨ ਪੰਜ ਸਾਲ ਵੱਡੀ ਮੈਥੋਂ ਤੇ
ਆਹ ਵੀ ਵੱਡੀ ਹੈ, ਪੰਜ ਸਾਲ ਛੋਟੀ ਹਾਂ।
ਅੱਛਾ ਪੰਜ ਸਾਲ ਛੋਟੀ ਆ। ਮੇਰੀ ਚਾਲੀ ਸਾਲ, ਰਮਨ ਦੀ ਪੰਤਾਲੀ ਸਾਲ ਆ।
ਭਾਜੀ ਤਿਰਾਸੀ, ਮੈਂ ਅਠਾਸੀ।
ਅੱਛਾ, ਫੇਰ ਠੀਕ ਆ।
ਬਸ ਆਪ ਇਹਨੂੰ ਉੱਚਾ ਕਰਕੇ ਮੋਟੇ ਇਹਦੇ ਕੋਲ ਫੜਾਇਆ ਨਹੀਂ ਜਾਣਾ।
ਤੇ
ਆਏ ਚੱਲ ਠੀਕ, ਚਲੋ।
ਜਪਨੂਰ ਚਲੇ,
ਚਾਚਾ ਕੁੜੀ ਸੱਟ ਦਾ ਦਿੱਤੇ।
ਨਹੀਂ ਸੱਟੀ ਅੰਦਰੋਂ ਦੀ, ਪਹਿਲੇ ਉਰੇ ਕਰ ਤਾਂ ਆਊਗੀ।
ਜਪਨੂਰੇ ਚੱਲ ਗਏ, ਬਾਏ
ਮੈਨੂੰ ਤਾਂ ਚੁੰਨੀ ਸਾਹਮਣੇ ਪੈ ਜਾਣੀ
ਬਾਏ। ਚੁਨੀ ਜੀ ਆਪਦੀ ਖਿਆਲ ਨਾਲ ਰੱਖੀ। ਬਾਏ ਜੱਪੂ। ਚਲੋ ਠੀਕ ਆ ਜੀ, ਆਪਾਂ ਚੱਲਦੇ ਆਂ।
ਜਾ ਕੇ। ਤੇ ਅਸੀਂ ਫਿਰ ਇੱਥੋਂ ਦੀ ਆਕਾਸ਼ ਨੂੰ ਭੇਜਿਆ ਪੈਟਰੋਲ ਮੰਗਾਉਣ ਨੂੰ, ਪੈ ਗਿਆ ਹੁਣ ਉਹ ਲੈ ਕੇ ਆਇਆ, ਨਹੀਂ ਤੇ ਵਾਪਸੀ ਨਹੀਂ ਜਾਣਾ ਹੋਣਾ ਸੀ ਸਾਡਾ। ਹੁਣ ਇਹਨੂੰ ਮੈਂ ਬੰਨਾ, ਬੋਤਲ ਬੰਨੀ ਹੋਈ ਹੈ, ਭਾਜੀ ਨੇ ਪਹਿਲੇ ਹੀ ਜੁਗਾੜ ਕੀਤਾ ਹੋਇਆ, ਬੋਤਲ ਬੰਨ, ਬੋਤਲ 'ਚ ਪਵਾ ਲੈਂਦੇ ਨੇ।
ਲਿਆ ਬੰਨ ਦੇ ਬੋਤਲ।
ਤੁਸੀਂ ਇੱਥੇ ਬਣਾਓ,
ਹਾਂਜੀ, ਹੱਪ ਹੁੱਪ ਨਹੀਂ, ਬਾਬੇ ਦੇ ਆਇਆ ਤੇ
ਮੈਂ ਹੁਣ ਇਸ ਹਿਸਾਬ ਨਾਲ ਬੰਨ੍ਹਤੀ। ਪੈਦਲ ਚੱਲਣਾ,
ਹਾਂ ਪੈਦਲ ਚੱਲ।
ਇਹਨੂੰ ਲੈ ਆਓਗੇ?
ਹਾਂ, ਇਹਨੂੰ ਮੈਂ ਲਿਆਉਣਾ ਜੀ। ਚੱਲ ਜੱਪੂ, ਚੱਲ ਗਏ।
ਗਿਰ ਨਾ ਜੇ। ਉਹ ਇਹਨੇ ਅੱਗੇ ਆਣਾ, ਇਹਨੂੰ ਬੰਨ ਲਓ। ਜਗ੍ਹਾ ਦੂਰ ਕਿੰਨੀ ਲੱਗ ਰਹੀ ਹੈ ਨਾ ਕੈਮਰੇ 'ਚ, ਜੇ ਹੈ ਕੀ ਕੋਲ, ਪਰ ਫਿਰ ਵੀ ਤੁਰਨਾ ਪੈਣਾ। ਹੌਲੀ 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 ਜਾਓ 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 ਜਾਓ। ਪਾਪਾ ਪਾਪਾ ਅੱਗੇ ਅੱਗੇ ਚਲੇ ਗਏ ਨੇ, ਮੰਮਾ ਪਿੱਛੇ।
ਫੋਨ ਆਈ ਜਾਂਦਾ ਮੇਰਾ। ਬਾਏ ਬਾਏ ਬਾਏ।
ਚਲੋ।
ਚਲੋ ਆ ਗਿਆ ਮੈਂ। ਇਹ ਖੂਹੀ ਆ ਬਾਬਾ ਜੀ ਦੀ। ਆ ਸਲੀਮ ਲੰਘ ਕੇ ਗਿਆ ਨਾ,
ਉਹਦੇ ਕਾਕੇ ਕੋਲੇ ਖੜ ਜਾ।
ਹੋ ਜਾਂਦੇ ਆ ਤਾਂ
ਆ ਜਾ, ਆ ਜਾ। ਆਪਣਾ ਫੋਨ ਹੀ ਨਹੀਂ ਗਾ, ਲਿਆਂਦਾ ਹੀ ਨਹੀਂ। ਆ ਜਾ, ਤੇਰੇ ਕਾਕੇ ਨੇ ਫੋਟੋ ਕਰਾਈ।
ਮਿਲੇਗਾ ਨਾ
ਸਾਰੇ ਆ ਜਾ।
ਮੋਟੇ, ਮੈਂ ਥੱਕ ਗਈ।
ਮੂਹਰੇ ਪਾਉਣ ਵਾਲੀ ਜਮਾਂ ਹੀ ਗੇਅਰ ਪਾਉਂਦੀ ਸੀਗੀ,
ਚਾਰ ਚਾਰ ਨਹੀਂ।
ਕਹਿੰਦੀ ਮੈਂ ਚਲਾ ਕੇ ਲੈ ਜਾਣੀ ਆ ਬਾਈਕ। ਹੈ ਜਾ ਆਪਣੇ ਉਰਾ ਗੱਡੀ ਚਲਾਉਣੀ ਆ, ਬਾਈਕ ਚਲਾ ਕੇ ਲੈ ਜਾਣੀ ਆ।
ਜਪਨੂਰ, ਗੱਡੀ ਚਲਾਣੀ ਹੈ? ਬਾਈਕ ਚਲਾਣੀ ਹੈ? ਬਸ ਅਸੀਂ ਅਸੀਂ ਚੱਲੇ ਹੁਣ ਘਰੇ ਵਾਪਸ।
ਹੈ ਨੂਰੇ ਕੀਤਾ ਦਿਲ ਬਰਗਰ ਖਾਣ ਨੂੰ, ਖੜੇ ਬਰਗਰ ਖਾਣ। ਹੋਰ ਜਾਂਟਾ ਕਿਵੇਂ ਆ?
ਕਿਵੇਂ ਭਾਈ, ਠੀਕ ਆ?
ਕਾਇਮ ਆ? ਹੋਰ ਕਿੱਧਰ?
ਤੇ ਆਇਆ ਤਾਂ
ਇਹ ਵੀਡੀਓ ਤਾਂ ਬਣਾਤੀ ਤੁਸੀਂ, ਕੋਈ ਨਾਂ ਨੂੰ ਦਾ ਸਾਡਾ ਵਿੱਚ ਕੋਈ ਲਿਆ ਨਹੀਂ।
ਹੈ? ਉਹ ਪਹਿਲੇ ਦਿਨ ਜਿੱਦਣ ਨਹੀਂ ਆਏ ਸੀ, ਉਦੋਂ ਲੈ ਲਿਆ ਸੀ।
ਹਾਂਜੀ। ਨਹੀਂ ਨਹੀਂ, ਫਿਰ ਉਦੋਂ ਨਹੀਂ
ਸ਼ਾਰਟ ਪਾਇਆ ਦਾ
ਪਾਇਆ,
ਲਿਆ, ਦੂਜੀ ਵਾਲੀ ਵੀਡੀਓ ਮਿਲ ਗਈ ਸੀਗੀ।
ਠੀਕ ਹੈ, ਸ਼ਾਰਟ ਪਾਇਆ ਵਾ, ਹਾਂ ਸ਼ਾਰਟ ਪਾਇਆ ਵਾ।
ਠੀਕ ਹੈ।
ਸ਼ਾਰਟ ਵੀ ਪਾਇਆ, ਵੀਡੀਓ 'ਚ ਵੀ ਪਾਇਆ ਹੈ। ਰੋਜ਼ ਹੀ ਪਹੁੰਚ ਜਾਂਦੇ ਆਪਾਂ ਖਾਣ ਵਾਸਤੇ, ਰੋਜ਼ ਰੋਜ਼ ਨਹੀਂ ਆਉਂਦੇ, ਦੋ ਦਿਨ ਬਾਅਦ
ਕੋਈ ਨਹੀਂ, ਆਪਾਂ ਤੁਹਾਡਾ ਨੰਬਰ ਮੈਂਸ਼ਨ ਕਰ ਦਾਂਗੇ। ਤੇ ਚਲੋ ਉਤਰੋ ਹੁਣ।
ਉਤਰਦੀ ਆ, ਇਹਨੂੰ ਲੈ ਕੇ ਉਤਰਾਂ।
ਹੂੰ
ਦੇਖਦੇ ਹਾਂ ਦੇਖਦੇ ਹਾਂ।
ਮੈਂ ਉੱਤਰ ਜਾਣਾ।
ਉਤਰ ਗਈ, ਵਾਹ ਬਈ ਵਾਹ। ਲੈ ਬਰਗਰ ਖਾਣਾ ਨਾ ਤਾਂ ਉਤਰ ਗਈ ਛੇਤੀ।
ਅੱਛਾ, ਕਿੰਨੀ ਵਾਰੀ ਲੈ ਕੇ।
ਆ ਜੀ ਮੇਰੇ ਸਕੂਲ ਦਾ ਗਰਾਊਂਡ ਆ, ਹਾਈ ਸਕੂਲ ਦਾ, ਜਿੱਥੇ ਮੈਂ ਸੱਤਵੀਂ ਤੱਕ ਪੜ੍ਹਿਆ। ਅਤੇ ਆਹ ਗਰਾਊਂਡ ਆ, ਇੱਦੋਂ ਪਿੱਛੇ ਸਕੂਲ ਆ ਅਤੇ ਬੱਸ ਸਟੈਂਡ ਦੇ ਜਮਾਂ ਉੱਪਰ ਆ ਸਕੂਲ ਇਹ, ਅਤੇ ਇੱਥੇ ਮੈਂ ਪੜ੍ਹਦਾ ਰਿਹਾ।
ਬੱਚੇ ਖੇਲਦੇ ਪਏ ਨੇ।
ਰੱਬ ਨੂੰ ਹੱਪ ਹੱਪ ਕਰੀ ਜਾਂਦੀ ਆ। ਆਹ ਦੇਖ ਬੱਚੇ ਖੇਡ ਰਹੇ ਆ। ਉਹ ਕਬੱਡੀ ਦਾ ਗਰਾਊਂਡ ਆ। ਇਹ ਮੇਰੇ ਹਿਸਾਬ ਨਾਲ ਫੁੱਟਬਾਲ ਆ ਕਿਹੜਾ। ਇੱਥੇ ਵੀ ਵੈਸੇ ਆਇਓ ਆਇਓ। ਵੇਖ ਲਓ, ਲਿਆਉਣਾ ਭਾਂਡਿਆਂ ਵਾਲਾ ਸਾਬਣ ਤੇ ਦੋਨੇ ਚੱਲੇ ਅਸੀਂ। ਇੰਨਾ ਪਿਆਰ ਆ ਸਾਡੇ 'ਚ। ਆਏਂ ਆ ਮੈਂ ਖਿੱਚ ਕੇ ਲਿਆਇਆ, ਪਤਲੀ ਹੋ ਜਾਏਗੀ ਹੋਰ, ਬੈਠੀ ਮੋਟੀ ਹੋਈ ਜਾਨੀ ਆ।
ਐਵੇਂ ਮੇਰੀ ਰੇਲ ਬਣਾਈ, ਮੇਰੀ ਰੇਲ ਐਵੇਂ ਹੀ ਬਣਾਈ ਹੈ। ਆਹ ਮੋਟੇ ਦੇ ਚੱਕਰ 'ਚ ਮੈਨੂੰ ਕੀ ਕੁਛ ਕਮੈਂਟ ਆਉਂਦੇ ਨੇ। ਹਾਂ, ਹੁਣ ਮੈਂ ਪਤਲੇ ਹਾਂ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਸੀਗੇ ਗਲੀ ਚੋਂ, ਇਹਨਾਂ ਦੇ ਜਾਣੀ ਕਿ ਵੀ ਨਾਮ 'ਤੇ ਹੀ, ਵੱਡੇ ਬਜ਼ੁਰਗਾਂ ਦੇ ਨਾਮ 'ਤੇ ਗਲੀ ਦਾ ਨਾਮ ਚੱਲਦਾ ਪਤੀ ਜੈਦਾਂ। ਇਹ ਜੈਦ ਵੱਜਦੇ ਆ ਅਤੇ ਇਹ ਨਾਲ ਦੇ ਪਿੰਡ ਪ੍ਰਿੰਸੀਪਲ ਵੀ ਰਹਿ ਚੁੱਕੇ, ਬਹੁਤ ਵਧੀਆ ਇਨਸਾਨ ਨੇ ਅਤੇ ਗੁੱਡ ਇਨਸਾਨ ਹੈ।
ਕਾਸਟ ਨੂੰ
ਸਾਬਣ ਲੈ ਰਹੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ? ਕੋਈ ਗੱਲ ਨਹੀਂ। ਲੋ ਬੈਠਾ ਮੇਕਾ। ਅਸੀਂ ਜਾ ਰਹੇ ਹਾਂ ਘਰੇ ਕਰਨੀ ਬਾਜਾਂ ਆਈ ਜਾਣ ਤੇ ਕੱਲ੍ਹ ਨੂੰ ਫਿਰ ਮਿਲਾਂਗੇ।
ਬਸ ਐਂਡ ਇਹੀ ਵਲੌਗ ਸੀ ਬਸ ਅੱਜ ਦਾ।
ਅੱਜ ਦਾ ਇਹੀ ਵਲੌਗ ਸੀ। ਤੇ ਉਹ ਸੇਠ ਸਾਹਿਬ ਡੈਰੀ ਵਾਲੇ ਹਿਸਾਬ ਕਿਤਾਬ ਕਰੀ ਜਾਂਦੇ ਆ।
ਥੱਕਦੇ ਥੱਕ।
ਇੱਥੇ ਆਪਣਾ ਦੁੱਧ ਲੱਗਿਆ, ਮੈਂ ਡੇਲੀ ਲੈ ਕੇ ਜਾਂਦਾ। ਤੇ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਫਿਰ ਦੁਬਾਰਾ ਮਿਲਦੇ ਹਾਂ। ਤੇ ਰਮਨ ਵੀ ਦੇਖ ਲਓ ਥੱਕ ਚੁੱਕੀ ਆ ਤੁਰੀ ਤੁਰੀ। ਮੈਂ ਇਹਨੂੰ ਪਤਲੀ ਕਰਨ ਦਾ ਪ੍ਰੋਸੀਜਰ ਚੱਲ ਰਿਹਾ ਹੈਗਾ ਤੋਰ ਤੋਰ ਕੇ। ਕਿਉਂ ਮੂੰਹ ਤੋਂ ਤਾਂ ਮੁਸ਼ਕ ਆਉਂਦਾ। ਇੱਥੇ ਬਾਥਰੂਮ ਬਣਿਆ ਨਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।